ਜੀ ਹਾਂ, ਸਵਾਲ ਜ਼ਰੂਰ ਹੈ ਕਿ 31 ਮਈ ਤੱਕ ਕੀ ਹੋਏਗਾ, 31 ਮਈ ਤੋਂ ਬਾਅਦ ਦੀ ਸਥਿਤੀ ਪੰਜਾਬ ਦੇ ਵਿੱਚ ਕਿਸ ਤਰੀਕੇ ਦੀ ਹੋਏਗੀ। ਮੈਂ ਸ਼ੁਰੂਆਤ ਕਰਦਾ ਜਿਹੜੇ ਮਹਿਮਾਨ ਸਾਡੇ ਨਾਲ ਜੁੜੇ ਹੋਏ ਨੇ, ਅੱਜ ਦੀ ਚਰਚਾ ਦਾ ਅਸੀਂ ਆਗਾਜ਼ ਕਰਾਂਗੇ। ਹੁਣ ਤੱਕ ਜਿਹੜੇ ਐਕਸ਼ਨ ਹੋਏ ਨੇ ਤੁਸੀਂ ਬਿਆਨ ਸੁਣਿਆ ਹੋਏਗਾ, ਅੱਗੇ ਤੁਹਾਨੂੰ ਗ੍ਰਾਫਿਕਸ ਦੇ ਵਿੱਚ ਦਿਖਾਉਂਦੇ ਰਹਾਂਗੇ। ਮੈਂ ਸ਼ੁਰੂਆਤ ਕਰਦਾ ਹਾਂ, ਸਾਡੇ ਨਾਲ ਐਡਵੋਕੇਟ ਹਰਸਿਮਰਨ ਘੁੰਮਣ ਜੀ ਜੁੜ ਰਹੇ ਨੇ, ਆਮ ਆਦਮੀ ਪਾਰਟੀ ਦੇ ਆਗੂ ਨੇ, ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰਨਗੇ। ਘੁੰਮਣ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸੁਖਦੇਵ ਸਿੰਘ ਜੀ ਜੁੜ ਰਹੇ ਨੇ, ਕਾਂਗਰਸ ਨੂੰ ਰਿਪਰੈਜ਼ੈਂਟ ਕਰਨਗੇ। ਸੁਖਦੇਵ ਜੀ, ਬਹੁਤ ਬਹੁਤ ਸਵਾਗਤ ਹੈ। ਸਤੀਸ਼ ਮਲਹੋਤਰਾ ਜੀ ਜੁੜ ਰਹੇ ਨੇ, ਰਿਟਾਇਰਡ ਪੁਲਿਸ ਆਫੀਸਰ ਨੇ, ਰਿਟਾਇਰਡ ADCP ਨੇ। ਸਤੀਸ਼ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ। ਮੈਂ ਸ਼ੁਰੂਆਤ ਕਰਦਾ ਘੁੰਮਣ ਜੀ ਤੁਹਾਡੇ ਤੋਂ, ਆਮ ਆਦਮੀ ਪਾਰਟੀ ਤੋਂ। 31 ਮਈ, ਮੈਂ ਕਹਾਂ ਕਿ ਲੋਕ ਇਹੀ ਜਾਣਨਾ ਚਾਹੁੰਦੇ ਹੋਣਗੇ ਕਿ ਜੂਨ ਨਸ਼ਾ ਮੁਕਤ ਪੰਜਾਬ, ਜਾਂ ਮੈਂ ਚਲੋ ਥੋੜਾ ਜਿਹਾ ਹੋਰ ਇਸ ਦੇ ਵਿੱਚ ਇੱਕ ਸ਼ਬਦ ਐਡ ਕਰ ਦਿੰਦਾ ਹੈ, ਨਸ਼ਾ ਤਸਕਰ ਮੁਕਤ ਪੰਜਾਬ ਹੋਏਗਾ?
ਜੀ ਬਿਲਕੁਲ। ਸਾਡਾ ਮੈਂ ਅੱਗੇ ਵੀ ਅਸੀਂ ਬਾਰ-ਬਾਰ ਇਹੀ ਗੱਲ ਰਿਪੀਟ ਕਰਦੇ ਆਏ ਹਾਂ ਕਿ ਸਾਡਾ ਮੇਨ ਮੰਤਵ ਸਿਰਫ ਇਹੀ ਤੇ ਇਹੀ ਹੈ ਕਿ ਪੰਜਾਬ ਨੂੰ ਮੁੜ ਜਿਹੜਾ ਆ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਆਉਣਾ।
ਹੂੰ
ਜਿਹੜਾ ਇਹ ਨਸ਼ੇ ਵਾਲਾ ਘੁਣ ਲੱਗ ਗਿਆ ਸੀਗਾ ਪੰਜਾਬ ਨੂੰ, ਕਿਉਂਕਿ ਇਹ ਸਟ੍ਰੈਟਜੀ ਤਾਂ ਹੈਗੀ ਆਬਵੀਅਸਲੀ ਜਿਹੜੀ ਐਂਟੀ ਪੰਜਾਬ ਫੋਰਸਿਸ ਆ।
ਜੀ
ਹੁਣ ਅੱਜ ਕੱਲ ਤਾਂ ਵਾਰ ਕਈ ਤਰੀਕੇ ਦੀਆਂ ਹੁੰਦੀਆਂ, ਤੁਹਾਨੂੰ ਪਤਾ ਹੀ ਆ ਜੀ। ਉਹਦੇ ਵਿੱਚੋਂ ਇੱਕ ਇਹ ਵੀ ਆ ਕਿ ਜਿਹੜਾ ਯੂਥ ਤਾਂ ਉਹਨੂੰ ਘੁਣ ਵਾਂਗੂ ਜਿਹੜਾ ਆ ਨਸ਼ਾ ਜਿਹੜਾ ਪ੍ਰੋਵਾਈਡ ਜਿਹੜਾ ਆ ਉਹ ਕ੍ਰਾਸ ਬਾਰਡਰ ਹੁੰਦਾ ਸੀਗਾ।
ਹੂੰ
ਸੋ ਸਾਡੀ ਕੋਸ਼ਿਸ਼ ਇਹ ਆ ਕਿਸੇ ਤਰੀਕੇ ਜਿਹੜਾ ਆ ਪੰਜਾਬ ਚੋਂ ਇਹ ਜਿਹੜਾ ਕੋਹੜ ਬਿਲਕੁਲ ਜਿਹੜਾ ਆ 1 ਗ੍ਰਾਮ ਤੱਕ ਵੀ ਨਸ਼ਾ ਕਿਸੇ ਤਰੀਕੇ ਦਾ ਨਹੀਂ ਰਹਿਣ ਦੇਣਾ। ਇਹਦੇ ਵਿੱਚ ਜਿਹੜੇ ਸਾਡੇ ਐਸਐਸਪੀ ਸਾਹਿਬਾਨ, ਸੀਪੀ ਸਾਹਿਬਾਨ, ਉਹਨਾਂ ਨੂੰ ਫੁੱਲ ਅਥਾਰਟੀ ਦਿੱਤੀ ਗਈ ਕਿ ਉਹ ਆਪਣੀ ਜਿਹੜੀ ਵੀ ਐਕਸਰਸਾਈਜ਼ ਕਰਨਾ ਚਾਹੁੰਦੇ ਆ, ਜੋ ਵੀ ਸਟ੍ਰੈਟਜੀ ਬਣਾਉਣਾ ਚਾਹੁੰਦੇ ਆ, ਉਹ ਆਪਣੀ ਸਟ੍ਰੈਟਜੀ ਤਹਿਤ ਜਿਹੜਾ ਕਾਰਵਾਈ ਕਰਨ ਤੇ ਉਹਦੇ ਉੱਤੇ ਇੱਕ ਡੈਡਲਾਈਨ ਜ਼ਰੂਰ ਦੇਣ।
ਹੂੰ
ਉਹਦੇ ਵਿੱਚ ਦੱਸਣ ਕਿ ਉਹ ਸਟ੍ਰੈਟਜੀ ਆਪਣੇ ਹੈੱਡਕੁਆਟਰ ਨੂੰ ਜ਼ਰੂਰ ਦੱਸਣ ਕਿ ਉਹ ਕਿਸ ਤਰੀਕੇ ਨਾਲ ਇਸ ਚੀਜ਼ ਨੂੰ, ਟਾਰਗੇਟ ਨੂੰ ਅਚੀਵ ਕਰਨਗੇ।
ਠੀਕ ਹੈ। ਹੂੰ
ਫਿਰ ਉਸ ਤੋਂ ਬਾਅਦ 31 ਮਈ ਤੋਂ ਬਾਅਦ ਜਦੋਂ ਜੋ ਵੀ ਟਾਰਗੇਟ ਜਿਹੜਾ ਉਹਨਾਂ ਨੂੰ ਦਿੱਤਾ ਹੋਊਗਾ ਉਹ ਅਚੀਵ ਕਰਨ ਤੋਂ ਬਾਅਦ ਜੇ ਲੱਗਦਾ ਆ ਜਿਹੜਾ ਇੰਟੈਲੀਜੈਂਸ ਤੋਂ ਉਹਦੀ ਵੈਰੀਫਿਕੇਸ਼ਨ ਕੀਤੀ ਜਾਊਗੀ, ਜੇ ਕਿਸੇ ਤਰੀਕੇ ਦਾ ਵੀ ਗਲਤ ਡੇਟਾ ਪ੍ਰੋਵਾਈਡ ਕੀਤਾ ਜਾਂਦਾ ਜਾਂ ਕਿਤੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਉਹਦੇ ਤੇ ਜਿਹੜੇ ਐਸਐਸਪੀ ਸਾਹਿਬਾਨ ਹੋਣਗੇ ਜਾਂ ਕੋਈ ਵੀ ਕੰਸਰਨਡ ਆਫੀਸਰ ਹੋਊਗਾ ਉਹ ਪਰਸਨਲੀ ਲਾਇਬਲ ਹੋਣਗੇ। ਇੱਕ ਚੀਜ਼ ਨਾਲ ਜੇ ਉਹ ਇਸ ਚੀਜ਼ ਦੇ ਵਿੱਚ ਸਕਸੈਸਫੁਲ ਹੁੰਦੇ ਆ, ਮਤਲਬ ਇਹਦੇ ਵਿੱਚ ਜੋ ਉਹਨਾਂ ਦੀ ਸਟ੍ਰੈਟਜੀ ਬਣਾਈ ਉਹ ਉਹਦੇ ਤੇ ਕਾਰਗਰ ਹੁੰਦੇ ਤੇ ਆਪਣੇ ਜੈਨੂਇਨ ਟਾਰਗੇਟਸ ਅਚੀਵ ਕਰਕੇ ਆਪਣੇ ਡਿਸਟ੍ਰਿਕਟ ਨੂੰ ਨਸ਼ਾ ਮੁਕਤ ਕਰਦੇ ਆ, ਤਾਂ ਉਹਨਾਂ ਨੂੰ ਅਕੋਰਡਿੰਗਲੀ ਐਪਰੀਸ਼ੀਏਟ ਕੀਤਾ ਜਾਊਗਾ, ਉਹਨਾਂ ਨੂੰ ਅਵਾਰਡ ਵੀ ਕੀਤਾ ਜਾਊਗਾ।
ਹੂੰ ਹੂੰ ਠੀਕ ਹੈ, ਮੈਂ ਉਸ ਪੁਆਇੰਟ ਦੇ ਉੱਤੇ ਆਉਣਾ ਘੁੰਮਣ ਸਾਹਿਬ। ਮੈਂ ਬਹੁਤ ਸਿੱਧਾ ਜਿਹਾ ਸਵਾਲ ਹੈ ਤੁਹਾਡੇ ਤੋਂ, ਮੈਂ ਉਸ ਤੋਂ ਬਾਅਦ ਸੁਖਦੇਵ ਜੀ ਔਰ ਸਤੀਸ਼ ਜੀ ਦਾ ਰੁਖ ਕਰਾਂ। ਤੁਸੀਂ ਇਹ ਕਹਿ ਰਹੇ ਹੋ ਕਿ 31 ਮਈ ਤੋਂ ਬਾਅਦ 1 ਗ੍ਰਾਮ ਵੀ ਨਸ਼ਾ ਪੰਜਾਬ ਦੇ ਵਿੱਚ ਨਹੀਂ ਹੋਏਗਾ, ਇਹ ਤੁਹਾਡਾ ਦਾਅਵਾ ਹੈ?
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਠੀਕ ਹੈ, ਚਲੋ ਮੈਂ ਤੁਹਾਡੇ ਕੋਲ ਵਾਪਸ ਆਉਣਾ। ਸੁਖਦੇਵ ਜੀ, ਲੱਗ ਰਿਹਾ ਸੁਪਨਾ ਸਾਕਾਰ ਹੋ ਰਿਹਾ ਹੈ ਨਸ਼ਾ ਮੁਕਤ ਪੰਜਾਬ ਵਾਲਾ, ਲੱਗਦਾ ਤੁਹਾਨੂੰ?
ਦੇਖੋ, ਗੱਲ ਇੱਕ ਹੈ, ਮੈਂ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰੂੰਗਾ ਵੀ ਜੇ ਕਿਸੇ ਨੇ ਕੋਈ ਟੀਚਾ ਰੱਖਿਆ ਉਹ ਉਹਦੇ 'ਚ ਕਾਮਯਾਬ ਹੋਵੇ, ਪਰ ਇਹ ਪਹਿਲਾਂ ਵਾਲੀਆਂ ਗੱਲਾਂ ਵਾਂਗੂ ਕਿਤੇ ਇਹ ਨਾ ਹੋਵੇ ਵੀ ਜਿਵੇਂ ਉਹ ਗੁਰਦਾਸ ਮਾਨ ਸਾਹਿਬ ਦਾ ਗਾਣਾ ਤੇਰਾ ਲਾਰਾ ਵੇ ਸ਼ਰਾਬੀਆਂ ਦੀ ਗੱਪ ਵਰਗਾ, ਕਿਉਂਕਿ ਪਹਿਲਾਂ ਅਸੀਂ ਕਈ ਚੀਜ਼ਾਂ ਦੇਖ ਚੁੱਕੇ ਹਾਂ, ਪ੍ਰੈਕਟੀਕਲੀ ਦੇਖਿਆ, ਟੀਚੇ ਰੱਖੇ ਗਏ 30 ਤਰੀਕ ਤੱਕ ਜੇ ਚੰਨੀ ਸਾਹਿਬ ਮੰਨ ਜਾਣ, 2 ਕਰੋੜ ਰੁਪਈਆ ਉਹਨਾਂ ਨੇ ਮੰਗਿਆ, ਉਹ ਕ੍ਰਿਕਟਰ ਨੂੰ ਮੈਂ ਲਾ ਦੇਣਾ ਡੀਐਸਪੀ, ਤੇ ਇਹ ਦੱਸਣ 30 ਤਰੀਕ ਤੱਕ ਨਹੀਂ, ਫਿਰ ਮੈਂ ਉਹਨਾਂ ਨੂੰ ਓਪਨਲੀ ਪ੍ਰੈਸ ਕਾਨਫਰੰਸ ਵੀ ਹੋ ਗਈ, ਸਾਲ ਹੋ ਗਿਆ, ਨਾ ਉਹ ਮੁੰਡਾ ਡੀਐਸਪੀ ਲੱਗਿਆ, ਨਾ 2 ਕਰੋੜ ਦਾ ਕੋਈ ਪਤਾ ਲੱਗਿਆ।
ਹੂੰ
ਠੀਕ ਹੈ, ਇਸੇ ਤਰੀਕੇ ਦੇ ਨਾਲ ਹੁਣ ਆਪਣੀ ਲੇਟੈਸਟ ਦੇਖੀਏ, ਪਰਮਾਰ ਪਹਿਲਾਂ ਬਰਿੰਦਰ ਜੀ ਇਹਨਾਂ ਨੇ ਲਾਏ ਵਿਜੀਲੈਂਸ ਦੇ ਵਿੱਚ, ਉਹਨਾਂ ਦੇ ਪਰਚੇ ਫਲੈਟ ਹੋ ਗਏ, ਚਾਹੇ ਉਹ ਆਸ਼ੂ ਜੀ ਵਾਲਾ ਸੀ, ਸੁੰਦਰ ਸ਼ਾਮ ਅਰੋੜੇ ਵਾਲਾ ਸੀ, ਤੇ ਫਿਰ ਉਹ ਬਿਜਲੀ ਬੋਰਡ ਦੇ ਇੱਕ ਅਫਸਰ ਨੇ ਐਲੀਗੇਸ਼ਨ ਲਾਤੇ ਵੀ ਮੈਂ ਤਾਂ ਫੰਡ ਇਕੱਠੇ ਕਰਦਾ ਸੀ ਦਿੱਲੀ ਵਾਸਤੇ, ਉਹਦਾ ਕੋਈ ਇਨਕੁਆਇਰੀ ਨਹੀਂ ਹੋਈ, ਉਹਦੇ ਵਾਸਤੇ ਉਹਨਾਂ ਨੂੰ ਹਵਾ 'ਚ ਕਰਤਾ, ਉਹਦੀ ਕੋਈ ਇਨਕੁਆਇਰੀ ਨਹੀਂ ਹੋਈ ਵੀ ਉਹ ਕਰਦਾ ਵੀ ਸੀ ਕਿ ਨਹੀਂ ਕਰਦਾ ਸੀ।
ਹੂੰ ਹੂੰ ਠੀਕ ਹੈ।
ਜੇ ਸੱਚਾ ਸੀ, ਮੈਂ ਨਹੀਂ ਕਹਿੰਦਾ ਵੀ ਉਹ ਸੱਚਾ ਹੋਊਗਾ, ਸੱਚਾ ਸੀ ਕਿ ਝੂਠਾ ਸੀ, ਉਹਨੇ ਐਲੀਗੇਸ਼ਨ ਲਾਏ, ਲਾ ਕੇ ਤੁਰਦਾ ਹੋਇਆ।
ਹੂੰ
ਠੀਕ ਹੈ ਜੀ। ਫਿਰ ਇਸੇ ਤਰੀਕੇ ਦੇ ਨਾਲ ਵੀ ਹੁਣ ਪਰਮਾਰ ਸਾਹਿਬ ਆ ਗਏ। ਪਰਮਾਰ ਸਾਹਿਬ ਨੇ ਬੜਾ ਵੱਡਾ ਕਿਹਾ ਵੀ ਮੈਂ ਨੈਕਸਸ ਤੋੜਤਾ ਟਰਾਂਸਪੋਰਟ ਦਾ। ਇਹ ਕਹਿੰਦੇ ਹੁਣ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਉਹਨਾਂ ਨੂੰ ਸਸਪੈਂਡ ਕਿਉਂ ਕੀਤਾ ਗਿਆ, ਕੀ ਉਹਨਾਂ ਨੇ ਪੈਸੇ ਮੰਗੇ?
ਹੂੰ
ਜਨਤਕ ਤਾਂ ਹੋਣ ਨਾ ਇਹ ਗੱਲਾਂ, ਟਰਾਂਸਪੇਰੈਂਸੀ ਤਾਂ ਚਾਹੀਦੀ ਆ ਵੀ ਉਹਨਾਂ ਨੇ ਪੈਸੇ ਮੰਗੇ ਤਾਂ ਸਸਪੈਂਡ ਕੀਤਾ ਕਿ ਉਹਨਾਂ ਨੇ ਕੋਈ ਡਿਊਟੀ 'ਚ ਕੁਤਾਹੀ ਕੀਤੀ।
ਹੂੰ ਠੀਕ ਹੈ। ਹੂੰ
ਉਸ ਤੋਂ ਬਾਅਦ ਹੁਣ 31 ਮਈ ਤੱਕ ਤੋਂ ਬਾਅਦ ਜੇ ਕੋਈ ਨਸ਼ਾ ਵਿਕੂਗਾ, ਕੀ ਡੀਜੀਪੀ ਸਾਹਿਬ ਇਸ ਗੱਲ ਦੇ ਵਾਸਤੇ ਜ਼ਿੰਮੇਵਾਰ ਹੋਣਗੇ? ਕਿ ਉਹਨਾਂ ਤੇ ਐਕਸ਼ਨ ਹੋਊਗਾ?
ਹੂੰ
ਕਿ ਉਹ ਸਸਪੈਂਡ ਹੋਣਗੇ? ਜਾਂ ਜਿਹੜੇ ਜਿਹੜੇ ਵੀ ਅਫਸਰ ਦੇ ਕੋਲੋਂ ਦੇ ਜ਼ਿਲ੍ਹੇ ਚੋਂ ਨਸ਼ਾ ਮਿਲਿਆ, ਕੀ ਉਹ ਸਸਪੈਂਡ ਹੋਣਗੇ?
ਜੀ। ਹੂੰ
ਮੇਰੇ ਕਹਿਣ ਦਾ ਮਤਲਬ ਹੈ ਵੀ ਟਰਾਂਸਪੇਰੈਂਸੀ ਜ਼ਰੂਰੀ ਹੈ, ਘੱਟੋ ਘੱਟ ਲੋਕਾਂ ਨੂੰ ਅਸੀਂ ਕਲੀਅਰ ਤਾਂ ਹੋਵੇ ਨਾ ਵੀ ਉਹ ਹੋ ਕੀ ਰਿਹਾ।
ਹੂੰ
ਇਹ ਨਾ ਨਾ ਹੋਵੇ ਵੀ ਦੇਖੋ ਸੀਐਮ ਸਾਹਿਬ ਕੁਝ ਕਹਿ ਦੇਣ, ਉਹ ਕੋਈ ਐਕਸ਼ਨ ਨਹੀਂ, ਇੱਕ ਕੋਈ ਹੋਰ ਲੀਡਰ ਕਹਿ ਦੇਵੇ, ਉਹਨੂੰ ਉਹਦੇ ਪਰਚਾ ਦੇ ਦਿਓ ਵੀ ਉਹਨੇ ਤੂੰ ਕਿਹਾ ਸੀ ਲਿਆ ਕਿੱਥੇ ਹੈ?
ਹੂੰ ਠੀਕ ਹੈ, ਚਲੋ ਮੈਂ ਇਸ ਗੱਲ ਦੇ ਉੱਤੇ ਆਣਾ।
ਅਸੀਂ ਕਹਿੰਦੇ ਵੀ 2 ਕਰੋੜ ਲਿਆਓ ਕਿੱਥੇ ਹੈ?
ਠੀਕ ਹੈ, ਬੇਸਿਕਲੀ ਤੁਸੀਂ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਜੀ।
ਸੀਐਮ ਸਾਹਿਬ ਤੇ ਕੋਈ ਐਕਸ਼ਨ ਹੋਇਆ? ਸੀਐਮ ਸਾਹਿਬ ਤੇ ਵੀ ਐਕਸ਼ਨ ਚਾਹੀਦਾ, ਉਹਨਾਂ ਨੇ 2 ਕਰੋੜ ਦਾ ਇਲਜ਼ਾਮ ਲਾਇਆ, ਹਜੇ ਤੱਕ ਬਰਾਮਦ ਨਹੀਂ ਹੋਇਆ, ਹਜੇ ਤੱਕ ਪ੍ਰੂਵ ਨਹੀਂ ਹੋਇਆ, ਹਜੇ ਤੱਕ ਇਨਕੁਆਇਰੀ ਨਹੀਂ ਹੋਈ।
ਹੂੰ ਠੀਕ ਹੈ, ਚਲੋ ਮੈਂ ਇੱਕ ਵਾਰੀ ਸਤੀਸ਼ ਜੀ ਦਾ ਰੁਖ ਕਰ ਲਵਾਂ, ਜਵਾਬ ਲੈਣਾ ਮੈਂ ਜਵਾਬ ਲੈਣਾ, ਘੁੰਮਣ ਸਾਹਿਬ ਜਵਾਬ ਦੇਣਗੇ, ਬੇਫਿਕਰ ਹੋ।
ਫਿਰ ਅਸੀਂ ਬਾਜਵਾ ਸਾਹਿਬ ਦਾ ਪਰਚਾ ਦੇ ਦਿੰਨੇ ਆ, ਫਿਰ ਅਸੀਂ ਬਾਕੀਆਂ ਤੇ ਵੀ ਦਈਏ ਨਾ ਜਿਹੜੇ ਬੋਲਦੇ ਆ।
ਹੂੰ
ਹੋਰ ਲੀਡਰਾਂ ਨੇ ਇਲਜ਼ਾਮ ਲਾਏ ਨੇ, ਬਹੁਤ ਸਾਰੇ ਇਲਜ਼ਾਮ ਨੇ ਇੱਥੇ, ਇਲਜ਼ਾਮ ਤਾਂ ਅਸੀਂ ਦੱਸੋ ਕਿਹਦੇ ਤੇ ਆਪਾਂ ਪਰਚਾ ਕੀਤਾ?
ਹੂੰ ਠੀਕ ਹੈ, ਚਲੋ ਸੁਖਦੇਵ ਜੀ ਥੋੜਾ ਜਿਹਾ ਵੇਟ ਕਰਿਓ, ਮੈਂ ਤੁਹਾਡੇ ਕੋਲ ਆਉਣਾ ਹੈ। ਮੈਂ ਇੱਕ ਵਾਰੀ ਸਤੀਸ਼ ਜੀ ਦਾ ਰੁਖ ਕਰਾਂ, ਸਤੀਸ਼ ਜੀ ਸਾਡੇ ਨਾਲ ਜੁੜੇ ਹੋਏ ਨੇ। ਸਤੀਸ਼ ਜੀ, ਤੁਸੀਂ ਕਿਉਂਕਿ ਪੁਲਿਸ ਦੇ ਵਿੱਚ ਸੇਵਾਵਾਂ ਦੇ ਚੁੱਕੇ ਹੋ, ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੋਏਗਾ ਕਿ ਵਾਕਈ ਜੇਕਰ ਇਸ ਸ਼ਿੱਦਤ ਦੇ ਨਾਲ ਲੱਗ ਕੇ ਨਸ਼ੇ ਨੂੰ ਖਤਮ ਕੀਤਾ ਜਾ ਸਕਦਾ ਹੈ ਜਾਂ ਫਿਰ ਹੋ ਗਿਆ ਜਾਂ 31 ਮਈ ਤੱਕ ਹੋ ਜਾਏਗਾ, ਤਾਂ ਹੁਣ ਤੱਕ ਦੇਰ ਕਿਉਂ ਹੋਈ? ਦੂਜਾ ਇਹ ਵੀ ਗੱਲ ਹੈ ਕਿ ਪੁਲਿਸ ਕੀ ਵਾਕਈ ਜ਼ਿੰਮੇਵਾਰ ਠਹਿਰਾਈ ਜਾ ਸਕਦੀ ਹੈ ਕਿ ਵਾਕਈ 31 ਮਈ ਤੋਂ ਬਾਅਦ, ਹੁਣ ਚਲੋ ਮੈਂ ਜੂਨ ਦੀ ਗੱਲ ਕਰ ਰਿਹਾ, ਅਗਲੀ ਜੂਨ ਵੀ ਆਉਣੀ ਹੈ, ਫਿਰ 2025, 26, 27, 28, ਕਦੇ ਵੀ ਜੇ ਨਸ਼ਾ ਫੜਿਆ ਜਾਏਗਾ ਤਾਂ ਇਸ ਨਜ਼ਰ ਨਾਲ ਤੁਹਾਨੂੰ ਲੱਗਦਾ ਕਿ ਪੁਲਿਸ ਦੀ ਜਵਾਬਦੇਹੀ ਤੈਅ ਹੋਣਾ ਠੀਕ ਹੈ, ਖਾਸ ਤੌਰ ਤੇ ਵੱਡੇ ਅਫਸਰਾਂ ਦੀ?
ਗੌਰਵ ਜੀ, ਇਸ ਤੋਂ ਪਹਿਲਾਂ ਕਿ ਮੈਂ ਇਸ ਗੱਲ ਦਾ ਜਵਾਬ ਦਵਾਂ, ਸਭ ਤੋਂ ਪਹਿਲਾਂ ਤਾਂ ਮੈਂ ਉਹ ਜਿਹੜੇ ਦਰਿੰਦਿਆਂ ਨੇ ਸਾਡੇ ਬੇਕਸੂਰ ਬੇਗੁਨਾਹ ਲੋਕਾਂ ਦੀਆਂ ਜਾਨਾਂ ਲਈਆਂ ਔਰ ਜਿਹੜੇ ਨਿਹੱਥੇ ਸੀ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਨਮਨ ਕਰਦਾ ਔਰ ਉਹਨਾਂ ਨੂੰ ਆਪਣੀ ਸ਼ਰਧਾਂਜਲੀ ਅਰਪਿਤ ਕਰਦਾ।
ਜੀ ਹੂੰ ਜੀ
ਦੂਸਰਾ, ਜੋ ਪੁਲਿਸ ਵੱਲੋਂ, ਜੋ ਕੇਂਦਰ ਸਰਕਾਰ ਵੱਲੋਂ ਉਹਨਾਂ ਦੇ ਘਰ ਢਾਏ ਗਏ ਨੇ, ਇਹ ਬਹੁਤ ਥੋੜੀ ਸਜ਼ਾ।
ਹੂੰ
ਉਹਨਾਂ ਨੇ ਤਾਂ ਸਾਡੇ ਘਰ ਉਜਾੜੇ ਨੇ, ਅਸੀਂ ਤਾਂ ਜੇ ਢਾਏ ਨੇ।
ਹੂੰ
ਸੋ ਇੱਕ ਗੱਲ ਤਾਂ ਮੈਂ ਇਹ ਚਾਹੁੰਦਾ ਵੀ ਉਹ ਉਹਨਾਂ ਦੇ ਵੀ ਘਰ ਉਸੇ ਤਰ੍ਹਾਂ ਉਜੜਨੇ ਚਾਹੀਦੇ ਨੇ। ਹੁਣ ਆਜੋ ਤੁਹਾਡੀ ਨਸ਼ਿਆਂ ਵਾਲੀ ਗੱਲ। ਨਸ਼ਿਆਂ ਵਾਲੀ ਗੱਲ ਦੇ ਵਿੱਚ ਗੌਰਵ ਜੀ, ਮੈਂ ਪਹਿਲਾਂ ਵੀ ਦੱਸਿਆ ਸੀ, ਕਈ ਸਰਕਾਰਾਂ ਨੇ ਇਹਦੇ ਤੇ ਕੰਮ ਕੀਤਾ, ਹਰ ਸਰਕਾਰ ਨੇ ਕੰਮ ਕੀਤਾ, ਹਰ ਸਰਕਾਰ ਨੇ ਵਾਅਦੇ ਕੀਤੇ, ਪਰ ਵੀ should appreciate, ਸਾਨੂੰ ਇਸ ਗੱਲ ਲਈ ਨੈਗੇਟਿਵ ਨਹੀਂ ਸੋਚਣਾ ਚਾਹੀਦਾ।
ਹੂੰ
ਮੈਂ ਗੌਰਵ ਯਾਦਵ ਜੀ ਜਿਨ੍ਹਾਂ ਨੇ ਇਹ ਵਾਅਦਾ ਕੀਤਾ, ਮੈਂ ਉਹਨਾਂ ਦੇ ਥੱਲੇ ਕੰਮ ਕੀਤਾ, ਸਾਨੂੰ ਪਤਾ ਵੀ ਉਹ ਇਸ ਕਾਬਲ ਹੈਗੇ ਨੇ, ਉਹ ਕਰ ਸਕਦੇ ਨੇ।
ਜੀ
ਬਟ ਮੈਂ ਜਿਹੜੀ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਯੁੱਧ ਨਸ਼ਿਆਂ ਵਿਰੁੱਧ, ਮੈਂ ਇਹ ਤੋਂ ਹਟ ਕੇ ਗੱਲ ਕਹੂੰਗਾ ਵੀ ਇਹ ਹੁਣ ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ ਰਿਹਾ, ਇਹ ਹੁਣ ਧਰਮ ਯੁੱਧ ਬਣ ਗਿਆ ਔਰ ਸਾਡੇ ਬੱਚਿਆਂ ਦੇ ਫਿਊਚਰ ਦਾ ਯੁੱਧ ਬਣ ਗਿਆ।
ਹੂੰ
ਇਹਦੇ ਲਈ ਜਿਹੜਾ ਸਾਨੂੰ ਹੈ ਨਾ ਇਸ ਟਾਈਮ ਸਿਆਸਤ ਤੋਂ ਹਟ ਕੇ ਵੀ ਸ਼ੁੱਡ, ਸਾਨੂੰ ਇਹ ਦੇਖਣਾ ਚਾਹੀਦਾ ਵੀ ਪੁਲਿਸ ਨੂੰ ਕੀ ਕੀ ਰੈਮਡੀ ਲੈਣੀਆਂ ਚਾਹੀਦੀਆਂ, ਕੀ ਕੀ ਕੰਮ ਕਰਨੇ ਚਾਹੀਦੇ ਜਿਹਦੇ ਚ ਤਾਂ ਕਿ ਇਹ ਕਾਮਯਾਬ ਹੋ ਸਕੇ।
ਠੀਕ ਹੈ ਹੂੰ
ਇਹ ਗੱਲ ਠੀਕ ਆ ਵੀ ਮੈਂ 31 ਮਈ ਵਾਲੀ ਜਿਹੜੀ ਜਿਵੇਂ ਪਹਿਲਾਂ ਦੱਸਿਆ ਸੰਦੀਪ ਜੀ ਨੇ, ਮੈਂ ਉਹਦੀ ਗਰੰਟੀ 'ਚ ਨਹੀਂ ਜਾ ਰਿਹਾ, ਬਟ ਫਿਰ ਵੀ ਸਾਨੂੰ ਉਹ ਚੰਗੇ ਕਦਮ ਦੀ ਸ਼ਲਾਘਾ ਤਾਂ ਕਰਨੀ ਚਾਹੀਦੀ ਹੈ ਨਾ, ਸਾਨੂੰ ਉਹਨਾਂ ਦਾ ਸਪੋਰਟ ਕਰਨੀ ਚਾਹੀਦੀ ਹੈ।
ਹੂੰ ਠੀਕ ਹੈ। ਨਹੀਂ, ਚੰਗਾ ਕਦਮ ਕੀ ਮੰਨ ਰਹੇ ਹੋ?
ਪਾਰਟੀ ਤੋਂ ਹਟ ਕੇ ਮੈਂ ਗੱਲ ਕਰ
ਪੂਰੀ ਮੁਹਿੰਮ ਸ਼ੁਰੂ ਕਰਨਾ ਹੈ, 31 ਮਈ ਦੀ ਡੈਡਲਾਈਨ ਦੇਣਾ?
ਨਹੀਂ, 31 ਮਈ ਦੀ ਤਾਂ ਉਹਨਾਂ ਨੇ ਡੈਡਲਾਈਨ ਦਿੱਤੀ ਹੈ, ਬਟ 31 ਮਈ ਜਿੰਨਾ ਨਸ਼ਾ ਫੈਲਿਆ, ਅਗਰ ਤੁਸੀਂ ਗੌਰਵ ਜੀ ਚੈੱਕ ਕਰਨਾ ਹੋਵੇ ਨਾ ਨਸ਼ਾ, ਤਾਂ ਦੋ ਚੀਜ਼ਾਂ ਨੇ ਸਾਡੇ ਕੋਲ ਚੈੱਕ ਕਰਨੇ।
ਜੀ।
ਇੱਕ ਤਾਂ ਜਿਹੜੇ ਜੇਲ੍ਹਾਂ ਦੇ ਵਿੱਚ ਜਿਹੜੇ ਆ ਰਹੇ ਨੇ ਨਿਊਲੀ, ਉਹ ਤੁਸੀਂ ਮੰਨ ਕੇ ਚੱਲੋ ਵੀ 50 ਤੋਂ 60% ਜਿਹੜੇ ਨਿਊਲੀ ਨਸ਼ੇ ਵਾਲੇ ਆ ਰਹੇ ਨੇ, ਪਹਿਲੀ ਗੱਲ ਤਾਂ ਇਹ ਆ। ਦੂਜੀ ਜਿਹੜੇ ਡੀ ਐਡਿਕਸ਼ਨ ਸੈਂਟਰ ਨੇ, ਉਹਦੇ 'ਚ ਤੁਸੀਂ ਜਦੋਂ ਦੇਖੋਗੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਦੋਂ ਵੱਧ ਜਾਣਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਉਹ ਹੈ। ਲੇਕਿਨ ਇਹਦੇ 'ਚ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਪੰਜਾਬ ਸਰਕਾਰ ਬੜੀ ਦੇਰ ਤੋਂ ਕਹੀ ਜਾ ਰਹੀ ਆ ਵੀ ਅਸੀਂ ਡੀ ਐਡਿਕਸ਼ਨ ਸੈਂਟਰ ਖੋਲ੍ਹੇ, ਡੀ ਐਡਿਕਸ਼ਨ ਸੈਂਟਰ ਖੋਲ੍ਹੇ।
ਹੂੰ
ਮੈਂ ਜਿੰਨੇ ਵੀ ਦੇਖੇ ਡੀ ਐਡਿਕਸ਼ਨ ਸੈਂਟਰ ਸਭ ਘਪਲੇ ਨੇ। ਅਗਰ ਤੁਸੀਂ ਡੀ ਐਡਿਕਸ਼ਨ ਸੈਂਟਰ ਖੋਲ੍ਹਣੇ ਨੇ ਤਾਂ ਜੇਲ੍ਹਾਂ ਦੇ ਵਿੱਚ ਬਿਲਡਿੰਗਾਂ ਬਣੀਆਂ ਹੋਈਆਂ, ਤੁਸੀਂ ਇਮੀਡੀਏਟਲੀ ਸਟਾਫ ਪ੍ਰੋਵਾਈਡ ਕਰੋ, ਇਮੀਡੀਏਟਲੀ ਮੈਡੀਸਨ ਪ੍ਰੋਵਾਈਡ ਕਰੋ, ਇਮੀਡੀਏਟਲੀ ਉੱਥੇ ਕੋਚ ਵਗੈਰਾ ਸਪਲਾਈ ਕਰੋ, ਉੱਥੇ ਕਰੋ ਤੁਸੀਂ।
ਹੂੰ ਠੀਕ ਹੈ, ਠੀਕ ਹੈ ਹੂੰ ਹੂੰ
ਅੱਗੇ ਇਹਨਾਂ ਨੇ ਟੀਚਰ ਦਿੱਤੇ ਸੀ, ਇੱਕ ਟੀਚਰ ਦਿੱਤਾ ਸੀ ਲੁਧਿਆਣਾ ਜੇਲ੍ਹ 'ਚ, ਉਹ ਵੀ ਵਾਪਸ ਬਦਲੀ ਕਰਾ ਕੇ। ਜਿੰਨੀ ਦੇਰ ਤੁਸੀਂ ਜਿਹੜੇ NDPS ਦੇ ਵਿੱਚ ਹੈਗੇ ਨੇ ਉਹਨਾਂ ਦੀ ਮਤਲਬ ਕਈ ਹੋਰ ਤਰੀਕੇ ਵਰਤਣ ਵਾਲੇ ਨੇ।
ਠੀਕ ਹੈ
ਇਹ ਸੌਖਾ ਕੰਮ ਨਹੀਂ, ਇਹ ਜੰਗ ਸੌਖੀ ਨਹੀਂ ਹੈ, ਜੰਗ ਬੜੀ ਵੱਡੀ ਜੰਗ ਆ, ਇਹਨੂੰ ਲੜਨ ਲਈ ਆਪਾਂ ਨੂੰ ਸਮਾਂ।
ਹੂੰ ਠੀਕ ਹੈ। ਚਲੋ ਮੈਂ ਇਸ ਜੰਗ ਦੇ ਉੱਤੇ ਆਉਣਾ ਤੁਹਾਡੇ ਕੋਲ ਵਾਪਸ। ਮੈਂ ਇੱਕ ਵਾਰੀ ਘੁੰਮਣ ਸਾਹਿਬ ਦਾ ਰਿਐਕਸ਼ਨ ਲੈ ਲਵਾਂ। ਘੁੰਮਣ ਜੀ, ਤੁਹਾਡੇ ਵਿਰੋਧੀਆਂ ਨੂੰ ਲੱਗ ਰਿਹਾ ਕਿ ਤੁਸੀਂ ਜਿਹੜੀਆਂ ਗੱਲਾਂ ਕਹਿ ਰਹੇ ਹੋ ਉਸ ਤੋਂ ਪਹਿਲਾਂ ਹੋਰ ਕੇਸਿਸ ਨੂੰ ਲੈ ਕੇ ਗੱਲਾਂ ਹੋਈਆਂ ਨੇ, ਤਾਂ ਇਹ ਬਿਲਕੁਲ ਸਿਰੇ ਚੜੇਗੀ, ਉਹ ਕਿਵੇਂ ਹੈ? ਮੈਂ ਵੀ ਸਮਝਣਾ ਚਾਹ ਰਿਹਾ ਕਿ ਇਹ ਕੀ ਫਾਰਮੂਲਾ ਕੀ ਹੈ 31 ਮਈ ਤੱਕ ਵਾਲਾ?
ਦੇਖੋ ਜੀ, ਜਿਹੜਾ ਵੀ ਜੋ ਵੀ ਰਿਕਾਰਡ ਆ ਉਹ ਸਾਰਾ ਸਾਰਿਆਂ ਦੇ ਸਾਹਮਣੇ ਆ। ਜਿਹੜੇ ਕੋਈ ਕੇਸਿਸ ਹੁੰਦੇ ਨੇ ਆ ਤੇ ਜਿਹੜੇ ਬੰਦੇ ਅਰੈਸਟ ਹੋਏ ਆ ਸਮਗਲਰ, ਉਹ ਕਿਤੋਂ ਹਵਾ ਚੋਂ ਨਹੀਂ ਆਏ, ਉਹ ਜਿਹੜੇ ਗਲਤ ਕੰਮ ਕਰਦੇ ਸੀ ਗਰਾਊਂਡ ਦੇ ਉੱਤੇ ਉਹੀ ਬੰਦੇ ਫੜ ਕੇ ਅੰਦਰ ਕੀਤੇ।
ਜੀ। ਹੂੰ
ਹੁਣ ਉਹਦਾ ਅਸਰ ਇਹ ਆ, ਜਿਹੜਾ ਡੈਮੋਲੀਸ਼ਨਸ ਵਗੈਰਾ ਡਰਾਈਵ ਕੀਤੀ, ਉਹਦਾ ਅਸਰ ਬਾਕੀਆਂ ਤੇ ਇੱਕ ਬੜਾ ਸਟਰੋਂਗ ਮੈਸੇਜ ਗਿਆ। ਮਤਲਬ ਕਈਆਂ ਨੂੰ ਤਾਂ ਆਪਣਾ, ਕਈਆਂ ਨੇ ਤਾਂ ਪਿੰਡ ਛੱਡ ਕੇ, ਸਟੇਟ ਛੱਡ ਕੇ ਉਹਨਾਂ ਨੂੰ ਇੱਥੋਂ ਬਾਹਰ ਜਾਣਾ ਪਿਆ। ਜਿਹੜਾ ਗਰਾਊਂਡ ਤੇ ਉਹਦਾ ਅਸਰ ਆ, ਕਿਉਂਕਿ ਆਪਾਂ ਆਪ ਵੀ ਫੀਲਡ ਵਿਜ਼ਿਟ ਕਰ ਰਹੇ ਆ ਤੇ ਉਹਦਾ ਅਸਰ ਜਿਹੜਾ ਗਰਾਊਂਡ ਦੇ ਉੱਤੇ ਦਿਖ ਵੀ ਰਿਹਾ।
ਹੂੰ
ਤੇ ਰਹੀ ਗੱਲ, ਮੈਂ ਨਾਲ ਇਹ ਵੀ ਜ਼ਰੂਰ ਦੱਸਣਾ ਚਾਹੁੰਦਾ, ਕਿਉਂਕਿ ਜਿੱਦਾਂ ਸਾਡੇ ਕਾਂਗਰਸ ਦੇ ਵੀਰ ਇਹਨਾਂ ਨੇ ਗੱਲ ਚੱਕੀ, ਵੇਖੋ ਚਾਹੇ ਕੋਈ ਵੀ ਲੀਡਰ ਹੋਵੇ, ਚਾਹੇ ਸਾਰੇ ਦੇ ਸਾਰੀ ਪੋਲੀਟੀਕਲ ਜਮਾਤ ਇੱਕ ਪਾਸੇ ਹੋਵੇ, ਉਹਨਾਂ ਦਾ ਭਾਰ ਜਿਹੜਾ ਨਾ ਜੀ ਪੰਜਾਬ ਦੇ ਯੂਥ ਨਾਲੋਂ ਫਿਰ ਵੀ ਘੱਟ ਆ। ਸੋ ਇਸ ਚੀਜ਼ ਨੂੰ ਉਹਨਾਂ ਦੇ ਨਾਲ ਕੰਪੇਅਰ ਕਰਨ ਦੀ ਲੋੜ ਨਹੀਂ ਨਾ ਕੋਈ, ਚਾਹੇ ਬਾਜਵਾ ਸਾਹਿਬ ਹੋਣ ਸਤਿਕਾਰਯੋਗ ਆ, ਚੰਨੀ ਸਾਹਿਬ ਵੀ ਸਤਿਕਾਰਯੋਗ ਆ, ਪਰ ਉਹਨਾਂ ਦਾ ਜਿਹੜਾ ਆ ਇਸ ਮਸਲੇ ਦੇ ਨਾਲ ਕੰਪੈਰੀਜ਼ਨ ਕਰਨਾ ਉਹਨਾਂ ਦੇ ਮਸਲੇ ਦਾ, ਇਹ ਅਨਫੇਅਰ ਆ ਤੇ ਬਹੁਤ ਮਾੜੀ ਗੱਲ ਆ।
ਹੂੰ
ਯੂਥ ਸਾਡਾ ਜਿਹੜਾ ਆ, ਸਾਡਾ ਪੰਜਾਬ ਦਾ ਫਿਊਚਰ ਜਿਹੜਾ, ਅਸੀਂ ਵੀ ਤਾਂ ਹੀ ਆ, ਪੋਲਿਟਿਕਸ ਵੀ ਤਾਂ ਹੀ ਆ ਜੇ ਪੰਜਾਬ।
ਹੂੰ ਨਹੀਂ ਘੁੰਮਣ ਸਾਹਿਬ, ਦੇਖੋ ਲੋਕਾਂ ਦੇ, ਮੈਂ ਪਹਿਲਾਂ ਜੋ ਸਤੀਸ਼ ਜੀ ਨੂੰ ਵੀ ਸਵਾਲ ਕੀਤਾ ਕਿ ਲੋਕਾਂ ਦੇ ਜ਼ਿਹਨ 'ਚ ਇਹ ਵੀ ਗੱਲ ਹੋਣੀ ਹੈ ਕਿ ਜੇ ਵਾਕਈ ਤੁਸੀਂ ਫਰਵਰੀ ਮਾਰਚ ਦੇ ਵਿੱਚ ਸ਼ੁਰੂ ਕੀਤੀ ਇਹ ਪੂਰੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਮੈਂ ਫਰਵਰੀ ਤੋਂ ਵੀ ਆਗਾਜ਼ ਕਰ ਲਵਾਂ, ਫਰਵਰੀ, ਮਾਰਚ, ਅਪ੍ਰੈਲ, ਮਈ, 4 ਮਹੀਨਿਆਂ ਦੇ ਵਿੱਚ ਹੋ ਗਿਆ। ਜੇ 4 ਮਹੀਨਿਆਂ ਦੇ ਵਿੱਚ ਹੀ ਹੋ ਜਾਣਾ ਸੀ, ਫਿਰ ਇੰਤਜ਼ਾਰ ਕਿਉਂ ਕਰਦੇ ਰਹੇ?
ਦੇਖੋ ਜੀ, ਉਹ ਤੋਂ ਪਹਿਲਾਂ ਵੀ ਗੌਰਵ ਜੀ, ਸਭ ਤੋਂ ਪਹਿਲੀ ਗੱਲ ਇਹ ਹੈ ਨਾ ਜੀ, ਆਪਾਂ ਜਿਹੜੇ ਉਹਦੇ ਉੱਤੇ ਜਿਹੜੇ 3 ਸਾਲ ਦਾ ਜਿਹੜਾ ਡੇਟਾ ਮੈਂ ਉਹ ਵੀ ਤੁਹਾਨੂੰ ਦੇ ਸਕਦਾ ਕਿ ਲਗਭਗ 6500 ਦੇ ਆਸ-ਪਾਸ ਜਿਹੜੇ 3 ਸਾਲਾਂ 'ਚ ਪਿਛਲੇ ਬੰਦੇ ਫੜੇ, 30,000 ਦੇ ਆਸ-ਪਾਸ ਜਿਹੜੇ ਆ NDPS ਦੇ ਪਰਚੇ ਹੋਏ, 612 ਕਰੋੜ ਦੀ ਰਿਕਵਰੀ ਹੋਈ ਪਿਛਲੇ 3 ਸਾਲਾਂ 'ਚ।
ਹੂੰ
ਆਹ ਚਾਰ ਜਿਹੜੇ ਲਾਸਟ ਤੁਹਾਨੂੰ ਫੈਬ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦੀ ਰਿਕਵਰੀ ਲਗਭਗ ਜਿਹੜੀ ਹੈ 100
ਹੂੰ ਤੋ ਠੀਕ ਹੈ ਜੀ।
ਜਿਹੜੇ ਜਿਹੜੇ ਡੈਡ ਸੈੱਲ ਜਿਹੜੇ ਡੈੱਡ ਹੋਏ ਆ ਤੇ ਉਹਨਾਂ ਨੇ ਅੱਗੇ ਜਾ ਕੇ ਕਿਸੇ ਨੂੰ ਤੇ ਖਰਾਬ ਕਰਨਾ ਸੀਗਾ। ਸੋ ਉਹ ਜਿਹੜੀਆਂ ਚੀਜ਼ਾਂ ਬਿਲਕੁਲ ਬੰਦ ਕਰ ਦਿੱਤੀਆਂ, ਜਿਹੜਾ ਅਸਰ ਆ ਬਿਲਕੁਲ ਜਿਹੜਾ ਉਹਨਾਂ ਦਾ ਲੱਕ ਤੋੜ ਦਿੱਤਾ ਗਿਆ।
ਹੂੰ
ਹੁਣ ਇਹ ਸਾਡਾ ਲਾਸਟ ਹੱਲਾ ਜੀ, ਬਿਲਕੁਲ ਕਲੀਅਰ ਗੱਲ ਕਰਦੇ, ਇਹਦੇ 'ਚ ਕੋਈ ਲੁਕੀ ਛਿਪੀ ਗੱਲ ਨਹੀਂ ਗੀ।
ਹੂੰ ਠੀਕ ਹੈ, ਸੁਖਦੇਵ ਜੀ ਨੂੰ ਜਵਾਬ ਦੇ ਲੈਣ ਦਿਓ, ਸੁਖਦੇਵ ਜੀ ਨੂੰ ਜਵਾਬ ਦੇ ਲੈਣ ਦਿਓ। ਸੁਖਦੇਵ ਜੀ, ਇੱਕ ਤਾਂ ਕੰਪੇਅਰ ਨਾ ਕਰੋ, ਕਹਿੰਦੇ ਤੁਸੀਂ ਇੱਧਰ ਉੱਧਰ ਵਾਲੇ ਕੇਸਾਂ ਨਾਲ।
ਪਹਿਲਾਂ ਤਾਂ ਵਕੀਲ ਸਾਹਿਬ, ਮੈਨੂੰ ਵਕੀਲ ਸਾਹਿਬ ਦੀ ਇੱਕ ਗੱਲ ਦੇ ਉੱਤੇ ਬੜੀ ਹਾਸਾ ਵੀ ਆਉਂਦਾ ਹੈ। ਵਕੀਲ ਸਾਹਿਬ ਬੜੇ ਸਿਆਣੇ ਆ, ਵਕੀਲ ਨੇ, ਇਹ ਕਹਿੰਦੇ ਮੁੰਡੇ ਦਾ ਪਿਓ ਮਰ ਜੇ ਮਰ ਜੇ, ਮੁੰਡਾ ਜਿਉਂਦਾ ਜ਼ਰੂਰ ਰਹਿਣਾ ਚਾਹੀਦਾ। ਇਹ ਗੱਲ ਦੇਖੋ, ਪਿਓ ਨੇ ਹੀ ਉਹਦੀ ਰਾਖੀ ਕਰਨੀ ਹੈ, ਪਿਓ ਦੀ ਵੀ ਲੋੜ ਹੈ, ਮੁੰਡੇ ਦੀ ਵੀ ਲੋੜ ਹੈ, ਯੂਥ ਦੀ ਵੀ ਲੋੜ ਹੈ, ਸਾਨੂੰ ਬਜ਼ੁਰਗਾਂ ਦੀ ਵੀ ਲੋੜ ਹੈ।
ਹੂੰ
ਜੇ ਤੁਸੀਂ ਕਹੋਗੇ ਨਾ ਅਸੀਂ ਬਜ਼ੁਰਗ ਨੂੰ ਪੈਨਸ਼ਨ ਕਿਉਂ ਦਿੰਦੇ ਹੋ, ਫਿਰ ਬੰਦ ਕਰ ਦਿਓ ਬੁਢਾਪਾ ਪੈਨਸ਼ਨ। ਦੇਖੋ ਇਹ ਗੱਲ ਜਿਹੜੀ ਤਰਕ ਸੰਗਤ ਨਹੀਂ ਹੈਗੀ। ਜੇ ਵਕੀਲ ਸਾਹਿਬ ਤੁਸੀਂ ਕਹੋ ਵੀ ਤੁਸੀਂ ਮੇਰੇ ਛੋਟੇ ਭਰਾ ਹੋ, ਵੀ ਤੁਸੀਂ ਕਹੋ ਵੀ ਇਹ ਜਿਹੜੀ ਦੇਖੋ ਜੀ ਵੀ ਸਾਨੂੰ ਤਾਂ ਯੂਥ ਦੀ ਕੋਈ ਲੋੜ ਹੈ, ਉਹਨਾਂ ਦਾ ਤਾਂ ਮੁਕਾਬਲਾ ਹੀ ਗਲਤ ਹੈ।
ਹੂੰ
ਦੇਖੋ ਕੰਪੈਰੀਜ਼ਨ ਸਾਰਿਆਂ ਦਾ ਹੀ ਹੋਣਾ, ਜਿਹਦੇ ਵਿੱਚ ਮੈਂ ਤੁਹਾਡੀ ਗਲਤ ਨਹੀਂ ਬੋਲਿਆ ਵੀਰੇ, ਨਾ ਨਾ ਵੀਰੇ ਨਾ।
ਦੇਖੋ ਜੀ, ਮੈਂ ਕੇਸ ਦੀ ਗੱਲ
ਹੂੰ
ਦੇਖੋ ਜੇ ਕੋਈ ਅੱਜ ਕੋਈ ਜੰਮਿਆ ਨਾ ਉਹਨੇ ਵੀ ਬਜ਼ੁਰਗ ਹੋਣਾ, ਯੂਥ ਨੇ ਵੀ ਉਹ ਬਜ਼ੁਰਗ ਹੋਣਾ। ਦੇਖੋ ਇਹ ਗੱਲ ਨਾਲ ਮੈਂ ਤਰਕ ਸੰਗਤ ਨਹੀਂ ਹੈਗੀ।
ਤੁਸੀਂ ਗਲਤ ਲਾਈਨ ਵੱਲ ਲੈ ਕੇ ਜਾ ਰਹੇ ਆ
ਦੂਜੀ ਗੱਲ ਨਹੀਂ, ਮੈਂ ਗਲਤ ਨਹੀਂ ਲਿਜਾਂਦਾ, ਤੁਸੀਂ ਆਪਣੀ ਗੱਲ ਬਾਅਦ ਚ ਰੱਖ ਲਿਓ ਨਾ।
ਚਲੋ ਕੋਈ ਨਹੀਂ, ਮੈਂ ਜਵਾਬ ਲੈ ਲਾਂਗਾ।
ਦੂਜੀ ਗੱਲ, ਹੁਣ ਮੈਂ ਇੱਕ ਗੱਲ ਕਹਿਣਾ, ਜਿਵੇਂ ਇਹਨਾਂ ਨੇ ਗੱਲ ਕਿਹਾ ਗੌਰਵ ਜੀ, ਮੈਂ ਤੁਹਾਨੂੰ ਪਹਿਲਾਂ ਵੀ ਅੰਕੜੇ ਦੇ ਰੱਖਿਆ, ਔਨ ਰਿਕਾਰਡ ਹੈ, ਇਹਨਾਂ ਦੇ ਰਿਕਾਰਡ ਚੋਂ ਚੈੱਕ ਕਰ ਲੈਣ।
ਹੂੰ
50,100 ਕੁਛ 52 ਪਰਚੇ ਤਾਂ ਅਸੀਂ ਵੀ ਕਰਕੇ ਗਏ, 10,000 ਪਰਚਾ ਸਭ ਮਹੀਨੇ ਦਾ ਅਸੀਂ ਕਰਦੇ, 10,000 ਇਹਨਾਂ ਨੇ ਕੀਤਾ, ਇਹਨਾਂ ਨੇ ਕੀ ਕੱਦੂ ਚ ਤੀਰ ਮਾਰਤਾ ਜੀ।
ਹੂੰ ਹੂੰ
ਦੂਜੀ ਗੱਲ ਅੰਕੜੇ ਦੀ ਗੱਲ ਕਰੀਏ ਜੇ, ਮੈਂ ਸਿਰਫ ਅੰਕੜੇ ਦੀ ਗੱਲ ਕਰ ਰਿਹਾ। ਦੂਜੀ ਗੱਲ ਵੀ ਜਿਹੜੀ ਇਹ ਗੱਲ ਕਰਦੇ ਸਾਡਾ ਡਿਮੋਲੀਸ਼ਨ ਡਰਾਈਵ ਚੱਲ ਰਿਹਾ, ਵਧੀਆ ਗੱਲ ਹੈ, ਚੰਗੀ ਗੱਲ ਹੈ, ਪਰ ਮੈਨੂੰ ਇੱਕ ਗੱਲ ਦੱਸਣ ਛੋਟੇ ਵੀਰ ਮੇਰੇ ਘੁੰਮਣ ਸਾਹਿਬ ਵੀ ਜਿੰਨੇ ਆਪਣੇ ਪੰਜਾਬ ਦੇ ਵੱਡੇ ਸ਼ਹਿਰ ਹੈ ਉਹਨਾਂ ਦੀ ਕਿਹੜੀ ਪੌਸ਼ ਕਲੋਨੀ ਚੋਂ ਕਿਹੜਾ ਮਕਾਨ ਟੁੱਟਿਆ?
ਹੂੰ ਜੀ, ਹੂੰ
ਇੱਕ ਗੱਲ। ਦੂਜੀ ਗੱਲ, ਰਾਜਜੀਤ ਹੁੰਦਲ ਦਾ ਟੁੱਟਿਆ, ਇੰਦਰਜੀਤ ਇੰਸਪੈਕਟਰ ਦਾ ਟੁੱਟਿਆ, ਉਹ ਬੀਬੀ ਜਿਹੜੀ ਫੜੀ ਗਈ ਆ ਬਠਿੰਡੇ ਉਹਦਾ ਟੁੱਟਿਆ, ਰਾਣੋ ਸਰਪੰਚ ਦਾ ਟੁੱਟਿਆ, ਛਾਬੜੇ ਦਾ ਲੁਧਿਆਣੇ ਵਾਲੇ ਦਾ ਟੁੱਟਿਆ। ਮੈਨੂੰ ਇੱਕ ਦਾ ਦੱਸ ਦਿਓ। ਦੇਖੋ ਗੱਲ ਇੱਕ ਹੈਗੀ, ਮੈਂ ਇੱਕ ਗੱਲ ਮੈਂ ਇਹਨਾਂ ਦੇ ਉਸ ਤੇ ਉਹ ਨਹੀਂ ਕਰਦਾ, ਪਰ ਦੇਖੋ ਸਵਾਲ ਤਾਂ ਉੱਠਣਗੇ ਜਦੋਂ ਤੁਹਾਡੇ ਮਿਆਰ ਦੂਰੇ ਹੋਣਗੇ।
ਹੂੰ
ਮੈਂ ਕਹਿੰਦਾ ਕੋਈ ਪੌਸ਼ ਕਲੋਨੀ ਵਾਲਾ, ਇਹਦਾ ਮਤਲਬ ਤਾਂ ਜਿਹੜੇ ਛੋਟੇ ਲੋਕ ਹੀ ਸਾਰੇ ਡਰੱਗ ਵੇਚ ਰਹੇ ਸੀ, ਵੱਡਾ ਬੰਦਾ ਕੋਈ ਹੈ ਹੀ ਨਹੀਂ ਸੀ, ਵੱਡੀ ਮੱਛੀ ਹੈ ਹੀ ਨਹੀਂ ਸੀ।
ਹੂੰ
ਫਿਰ ਤਾਂ ਅਸੀਂ ਆਪਣੇ ਸਾਰੇ ਜਿਹੜੇ ਪਿਛਲੇ ਨਸ਼ਿਆਂ ਦੇ ਵਿੱਚ 20 ਸਾਲ ਦੇ ਅਸੀਂ ਰੌਲਾ ਪਾ ਰਹੇ ਹਾਂ, ਗਲਤ ਸੀ ਵੀ ਵੱਡੀਆਂ ਮੱਛੀਆਂ ਨੇ, ਵੱਡੀ ਮੱਛੀ ਤਾਂ ਹੈ ਹੀ ਕੋਈ ਨਹੀਂ ਸੀ, ਸਾਰੇ ਛੋਟੇ ਛੋਟੇ ਸੀਗੇ।
ਹੂੰ ਹੂੰ ਚਲੋ ਜਵਾਬ ਲੈ ਲੈਣ ਦਿਓ ਘੁੰਮਣ ਸਾਹਿਬ, ਰਿਐਕਟ ਕਰਿਓ ਘੁੰਮਣ ਸਾਹਿਬ।
ਕਿਸੇ ਦਾ ਛੱਜਾ ਢਾਹ ਦੋ, ਕਿਸੇ ਦਾ ਛੱਜਾ ਢਾਹ ਦੋ, ਕਿਸੇ ਦਾ ਮਨੇਰਾ ਢਾਹ ਦੋ, ਆਪਾਂ ਉਹ ਗੱਲ ਕਰਦੇ ਹਾਂ।
ਠੀਕ ਹੈ, ਠੀਕ ਹੈ
ਮੈਨੂੰ ਇੱਕ ਲੁਧਿਆਣੇ ਦਾ ਸਾਰੇ ਕਿਸੇ ਵੀ ਸ਼ਹਿਰ ਦੇ ਦਾ ਪੌਸ਼ ਕਲੋਨੀ ਦਾ ਮਕਾਨ ਦਾ
ਸੁਖਦੇਵ ਜੀ, ਹੁਣ ਜਵਾਬ ਲੈ ਲਓ,
ਜੀ, ਥੋੜਾ ਛੋਟਾ ਰੱਖੋ, ਮੇਰੇ ਕੋਲ ਸਮਾਂ ਘੱਟ ਹੈ
ਦੱਸ ਦੇਣ, ਮੈਂ ਮੰਨ ਜਾਣਾ।
ਜਵਾਬ ਦੇ ਦਿਓ।
ਜੀ।
ਹਾਂਜੀ, ਮੇਰੀ ਇੱਕ ਬੇਨਤੀ ਹੈ ਜੀ, ਜਿਹੜੀ ਇਹਨਾਂ ਪੌਸ਼ ਕਲੋਨੀ ਦੀ ਗੱਲ ਕੀਤੀ, ਖਰੜ ਦੇ ਵਿੱਚ ਆਲਰੇਡੀ ਜਿਹੜਾ ਕਈ ਇਹੋ ਜਿਹੀ ਥਾਵਾਂ ਤੇ ਐਕਸ਼ਨ ਲੈ ਕੇ ਉਹਨਾਂ ਦੀ ਜਿਹੜੀ ਪ੍ਰਾਪਰਟੀ ਜ਼ਬਤ। ਹੁਣ ਮੰਨ ਕੇ ਚਲੋ ਕਿਸੇ ਦਾ ਫਲੈਟ ਹੋਵੇ, ਆਪਾਂ ਹੁਣ ਉਹ ਫਲੈਟ ਢਾਉਣ ਦੇ ਚੱਕਰ 'ਚ ਪੂਰੀ ਬਿਲਡਿੰਗ ਤੇ ਢਾਹ ਨਹੀਂ ਦੇਣੀ, ਉਹਨਾਂ ਦੇ ਜਿਹੜੀ ਪ੍ਰਾਪਰਟੀ ਉਹਨਾਂ ਨੂੰ ਜ਼ਬਤ ਕੀਤਾ ਗਿਆ, ਬੜੀਆਂ ਪੌਸ਼ ਕਲੋਨੀਜ਼ ਦੇ ਵਿੱਚ ਵੀ ਜ਼ਬਤ ਕੀਤਾ ਗਿਆ।
ਹੂੰ ਹੂੰ ਨਹੀਂ, ਮੈਂ ਦੇਖੋ, ਮੈਂ ਸਮਝਣਾ ਚਾਹ ਰਿਹਾ, ਮੈਂ ਸਤੀਸ਼ ਜੀ ਦਾ ਰੁਖ ਕਰਨਾ।
ਇੱਕ ਚੀਜ਼ ਬਹੁਤ ਧਿਆਨ ਲੈਣੀ, ਜਿਹੜਾ ਰਾਣੋ ਸਰਪੰਚ ਆ, ਇਹਨਾਂ ਰਾਣੋ ਸਰਪੰਚ ਦੀ ਗੱਲ ਕੀਤੀ।
ਘੁੰਮਣ ਸਾਹਿਬ, ਤੁਸੀਂ ਇੱਕ ਗੱਲ ਦਾ ਜਵਾਬ ਦੇ ਦਿਓ। ਲੋਕ ਇਹ ਜਿਵੇਂ ਉਹਨਾਂ ਨੇ ਕਹਿ ਦਿੱਤਾ ਸੁਖਦੇਵ ਜੀ ਨੇ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ 5 ਸਾਲ 'ਚ 50,000 ਪਰਚੇ ਅਸੀਂ ਵੀ ਕਰ ਦਿੱਤੇ।
ਹਾਂਜੀ, ਮੈਂ ਉਹਦੇ ਤੇ ਐਗਜ਼ੈਕਟਲੀ ਗੌਰਵ ਜੀ ਉਹਦੇ ਤੇ
ਹੁਣ ਪਰਚਿਆਂ ਦੀ ਗਿਣਤੀ ਤਾਂ ਨਸ਼ੇ ਦੇ ਖਾਤਮੇ ਨੂੰ ਬਿਲਕੁਲ ਤੁਸੀਂ ਕਹੋ ਕਿ ਉਹਦੀ ਤਸਵੀਰ ਪੇਸ਼ ਕਰਦੀ ਹੈ ਤਾਂ ਕਹਿਣਾ ਮੁਸ਼ਕਿਲ ਹੈ
ਬਿਲਕੁਲ ਜੀ, ਮੈਂ ਤੁਹਾਨੂੰ ਦੱਸ ਹੀ ਦਿੰਦਾ ਜੀ, ਇਹਨਾਂ ਦੇ 5 ਸਾਲ ਦੇ ਰਾਜ ਦੇ ਵਿੱਚ ਇਹਨਾਂ ਦੀ ਰਿਕਵਰੀ ਅਮਾਉਂਟ ਤੁਹਾਨੂੰ ਦੱਸਦਾ, ਔਨ ਰਿਕਾਰਡ ਹੈ ਜੀ, 142 ਕਰੋੜ ਦੀ ਰਿਕਵਰੀ ਹੈ ਇਹਨਾਂ ਦੀ 5 ਸਾਲਾਂ 'ਚ, 2017 ਤੋਂ ਲੈ ਕੇ 2022 ਤੱਕ।
ਜੀ। ਹੂੰ
ਸਾਡੀ 3 ਸਾਲਾਂ ਦੀ 612 ਪਹਿਲਾਂ ਦੀ ਆ, ਜਿਹੜਾ ਰੀਸੈਂਟਲੀ 104 ਕਰੋੜ ਦੀ ਰਿਕਵਰੀ ਹੁਣ, ਤੇ ਤੁਸੀਂ ਦੇਖ ਸਕਦੇ 700 ਦੇ ਆਸ-ਪਾਸ, ਤੋਂ ਉਹਦਾ ਲਗਭਗ 5 ਗੁਣਾ ਬਣਦਾ ਕਿ ਰਿਕਵਰੀ ਵੀ ਉਹਨਾਂ ਤੋਂ 5 ਗੁਣਾ ਵੱਧ।
ਹੂੰ
ਫਿਰ ਜਿਹੜੀ ਮੇਨ ਗੱਲ ਇਹ ਆ ਕਿ ਇਹਨਾਂ ਦੇ ਦੌਰਾਨ ਜਿਹੜੇ ਪਰਚੇ ਹੋਏ ਉਹਦੀ ਕਨਵਿਕਸ਼ਨ ਰੇਟ ਦੇਖਣ ਵਾਲੀ ਹੈ, ਉਹ is very ਲੋ।
ਹੂੰ
ਜਿੱਦਾਂ ਨੈਸ਼ਨਲ ਐਵਰੇਜ ਤੇ ਚਲੋ 12 ਆ, ਇਹਨਾਂ ਦੀ ਪੰਜਾਬ ਦੇ ਵਿੱਚ ਜਿਹੜੀ ਐਵਰੇਜ ਆਈ ਆ ਉਹ ਲਗਭਗ 41% ਦੀ ਹੈ ਕਨਵਿਕਸ਼ਨ ਰੇਟ, ਤੇ ਸਾਡੀ 85% ਜੀ, ਔਨ ਰਿਕਾਰਡ ਹੈ 85%। ਜੇ ਆਪਾਂ 100 ਬੰਦਾ ਨਸ਼ੇ ਵਾਲਾ ਫੜਿਆ ਤੇ 100 ਵਿੱਚੋਂ 85 ਬੰਦੇ ਜਿਹੜੇ ਆ ਉਹਨਾਂ ਨੂੰ ਜਿਹੜੀ ਸਜ਼ਾ ਹੋਈ ਏ, ਉਹ ਉਹਨਾਂ ਦੀ ਕਨਵਿਕਸ਼ਨ ਰੇਟ ਆ। ਇੱਕ ਹੋਰ ਗੱਲ, ਇਹਨਾਂ ਨੇ ਰਾਣੋ ਦੀ ਗੱਲ ਕੀਤੀ ਜੀ, ਰਾਣੋ ਸਰਪੰਚ ਦੀ, ਇੱਕ ਵਾਰੀ ਖਬਰਾਂ ਕੱਢ ਕੇ ਦੇਖ
ਨਹੀਂ, ਸਜ਼ਾ ਹੋ ਗਈ, 3 ਸਾਲ 'ਚ।
ਇੱਕ ਮਿੰਟ ਦੇ ਦਿਓ ਮੈਨੂੰ ਜੀ।
ਲੈਣ।
ਹੂੰ
ਰਾਣੋ ਜਿਹੜਾ ਸਰਪੰਚ ਸੀਗਾ, ਉਹਦੀਆਂ ਜਿਹੜੀਆਂ ਗੱਡੀਆਂ ਕੌਣ ਝੂਟਦਾ ਸੀ, ਕੌਣ ਉਹ ਕੈਪਟਨ ਅਮਰਿੰਦਰ ਸਿੰਘ ਦਾ ਕੌਣ OSD ਸੀਗਾ, ਉਹ ਕਿਹਦੇ ਨਾਲ ਉਹਦੀਆਂ ਤਾਰਾਂ ਜੁੜੀਆਂ ਸੀਗੀਆਂ, ਉਸ ਚੀਜ਼ ਦੇ ਜ਼ਰੂਰ ਸਪਸ਼ਟੀਕਰਨ ਦੇ ਦੇਣ।
ਹੂੰ
ਇਹਨਾਂ ਦੇ ਸਮੇਂ ਦੇ ਦੌਰਾਨ ਹੀ ਫੜਿਆ ਗਿਆ ਸੀ। ਮੈਂ ਜੇ ਕਹੋਗੇ ਤੇ ਉਹਦੀ ਕਈ ਵਾਰੀ ਨਾ ਕਈ ਚੀਜ਼ਾਂ ਦੀ ਡਿਟੇਲ ਅਸੀਂ ਚਾਹੁੰਦੇ ਨਹੀਂ ਕਿ ਇਸ ਚੀਜ਼ ਦੇ ਉੱਤੇ ਆਪਾਂ ਆ ਕੇ ਦਈਏ ਤੇ ਉਹ ਕਈ ਵਾਰੀ ਐਮਬੈਰਸਿੰਗ ਹੋ ਜਾਂਦੀ ਹੈ। We want ਕਿ ਕਨਕਲੂਜਨ ਤੱਕ ਪਹੁੰਚ ਲਈਏ, ਕਨਕਲੂਜਨ ਤੱਕ ਪਹੁੰਚ ਕੇ ਜਦੋਂ ਕੰਕਰੀਟ ਹੋ ਜਾਂਦੀ ਗੱਲ ਤੇ ਉਦੋਂ ਕਰਨੀ ਬੜੀ ਵਾਜਿਬ ਲੱਗਦੀ।
ਹੂੰ
ਉਹ ਤੋਂ ਪਹਿਲਾਂ ਆਪਾਂ, ਮੈਂ ਨਹੀਂ ਚਾਹੁੰਦਾ ਕਿ ਕਿਸੇ ਨੂੰ ਸ਼ਰਮਿੰਦਗੀ ਜਿਹੜਾ ਉਹਦਾ ਸਾਹਮਣਾ ਕਰਨਾ।
ਠੀਕ ਹੈ, ਚਲੋ ਮੈਂ ਸਤੀਸ਼ ਜੀ ਦਾ ਰੁਖ ਕਰਨਾ, ਪਰ ਇੱਕ ਛੋਟਾ ਜਿਹਾ ਜਵਾਬ ਲੈ ਲੈਣ ਦਿਓ ਸੁਖਦੇਵ ਜੀ ਤੋਂ।
ਨਹੀਂ, ਦੇਖੋ ਇੱਕ ਗੱਲ ਹੈ, ਮੈਂ ਵਕੀਲ ਸਾਹਿਬ ਔਨ ਰਿਕਾਰਡ ਕਹਿੰਦਾ 76% ਕਨਵਿਕਸ਼ਨ ਰੇਟ ਸੀਗਾ, ਰਿਕਾਰਡ ਚੈੱਕ ਕਰ ਲਿਓ ਤੁਸੀਂ।
ਹੂੰ
ਅਗਲੀ ਗੱਲ ਭਾਜੀ, ਤੁਸੀਂ ਕਿਉਂ ਸਾਨੂੰ ਸ਼ਰਮਿੰਦਗੀ ਮਹਿਸੂਸ ਕਰਾਉਂਦੇ ਹੋ? ਤੁਸੀਂ ਤਾਂ ਫੜ ਕੇ ਪਰਚਾ ਦਿਓ, ਚਾਹੇ ਅਮਰਿੰਦਰ ਸਿੰਘ ਸੀਗਾ ਚਾਹੇ ਕੋਈ ਹੋਰ ਸੀਗਾ, ਤੁਸੀਂ ਲਿਹਾਜ਼ ਕਿਉਂ ਕੀਤੀ ਹੈ? ਇਹਦਾ ਮਤਲਬ ਤਾਂ ਤੁਸੀਂ ਵੀ ਦੋਸ਼ੀ ਹੋ।
ਹੂੰ
ਤੁਸੀਂ ਕਹਿੰਦੇ ਹੋ ਵੀ ਅਸੀਂ ਤੁਹਾਨੂੰ ਸ਼ਰਮਿੰਦਗੀ ਹੁੰਦੀ ਹੈ ਜੇ ਅਸੀਂ ਗੱਲ ਕਹੀਏ, ਕਿਉਂ ਸ਼ਰਮਿੰਦਗੀ ਹੁੰਦੀ ਹੈ? ਜਿਹੜਾ ਕਾਰਾਂ ਝੂਟੀਆਂ, ਜਿਹੜਾ ਉਹਦੇ ਨਾਲ ਸੀ ਰਾਣੋ ਦੇ, ਫੜ ਕੇ ਅੰਦਰ ਦਿਓ। ਤੁਹਾਨੂੰ ਰੋਕਿਆ ਕਿਹਨੇ ਆ? ਤੁਹਾਡੀਆਂ ਤਾਂ ਨਹੀਂ ਕਿਸੇ
ਹੂੰ
ਠੀਕ ਹੈ,
ਨੇ ਬਾਹਾਂ ਬੰਨੀਆਂ। ਤੁਸੀਂ ਫੜ ਕੇ ਅੰਦਰ ਦਿੱਤਾ ਹੁੰਦਾ ਫੇਰ ਅਸੀਂ ਸ਼ਰਮਿੰਦਗੀ ਮਹਿਸੂਸ ਕਰਦੇ। ਤੁਸੀਂ ਫੜਿਆ ਨਹੀਂ, ਨਾ
ਠੀਕ ਹੈ। ਹੂੰ
ਠੀਕ ਠੀਕ।
ਪਰਚਾ ਦਿੱਤਾ, ਨਾ ਤੁਸੀਂ ਕਿਸੇ ਨੂੰ ਇੰਟਰੋਗੇਟ ਕੀਤਾ।
ਗੌਰਵ ਜੀ, ਮੈਨੂੰ ਇਹਨਾਂ ਦਾ ਜਵਾਬ ਜ਼ਰੂਰ ਦੇਣ ਦਿਓ
ਹੁਣ ਸ਼ਰਮਿੰਦਾ ਅਸੀਂ ਵਾਧੂ ਦੇ, ਅਸੀਂ ਕਿਉਂ ਸ਼ਰਮਿੰਦਾ ਹੋ ਗਿਆ?
ਚਲੋ ਸਤੀਸ਼ ਜੀ ਵੇਟ ਕਰ ਰਹੇ ਹਾਂ, ਮੇਰੇ ਕੋਲ ਇੱਕ ਜੀ ਜੀ
ਸ਼ਰਮਿੰਦਾ ਤਾਂ ਤੁਸੀਂ ਹੋਵੋ,
ਜੀ।
ਸ਼ਰਮਿੰਦਾ ਤਾਂ ਤੁਸੀਂ ਹੋ ਜਿਨ੍ਹਾਂ ਨੇ ਐਕਸ਼ਨ ਨਹੀਂ ਲਿਆ।
ਇੱਕ ਸੈਕਿੰਡ, ਸਤੀਸ਼ ਜੀ ਦਾ ਮੈਂ ਰੁਖ ਕਰ ਲਵਾਂ। ਜੀ ਜੀ ਸਤੀਸ਼ ਜੀ।
ਗੌਰਵ ਜੀ, ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਦਾ।
ਜੀ
ਇਹ ਆਪਸ ਵਿੱਚ ਲੱਗੇ ਹੋਏ ਨੇ ਵੀ ਇੰਨੇ ਦੇਤੇ ਪਰਚੇ, ਇੰਨੇ ਅੰਦਰ ਦੇਤੇ।
ਹੂੰ
ਕਦੇ ਇਹਨਾਂ ਨੇ ਫਾਲੋ ਅਪ ਕੀਤਾ ਵੀ ਜਿਹੜੇ ਲੋਕਾਂ ਨੂੰ NDPS act ਦੇ ਜਿਹੜੇ ਬੰਦਿਆਂ ਨੂੰ ਸਜ਼ਾਵਾਂ ਹੋਈਆਂ ਨੇ, ਉਹਨਾਂ ਨੇ ਸਜ਼ਾਵਾਂ ਤਾਂ ਭੁਗਤ ਲਈਆਂ, ਪਰ ਉਹ ਗਰੀਬ ਬੰਦੇ ਜਿਨ੍ਹਾਂ ਕੋਲ ਪੈਸੇ ਨਹੀਂ ਦਿੱਤੇ ਗਏ, ਜੁਰਮਾਨੇ ਨਹੀਂ ਭਰੇ ਗਏ, ਅੱਜ ਵੀ ਸੈਂਕੜੇ ਬੰਦੇ ਉਹ ਜੇਲ੍ਹਾਂ ਦੇ ਵਿੱਚ ਰੁਲ ਰਹੇ ਨੇ।
ਜੀ ਹੂੰ
ਕਦੇ ਸਰਕਾਰ ਨੇ ਇਨੀਸ਼ੀਏਟ ਨਹੀਂ ਲਿਆ ਵੀ ਅਸੀਂ ਉਹਨਾਂ ਦੀ ਪੇਮੈਂਟ ਕਰੀਏ। ਗੌਰਮੈਂਟ ਨੇ ਜਿਹੜੀ ਵੀ ਸਰਕਾਰ ਨੇ ਜੁਰਮਾਨਾ ਲਾਇਆ ਉਹ ਦੇ ਕੇ ਉਹਨਾਂ ਨੂੰ ਕਿਸੇ ਤਰੀਕੇ ਕਿਸੇ ਪਾਸੇ ਲਾਉਣ। ਜੁਰਮਾਨੇ ਨਹੀਂ ਭਰ ਰਹੇ, ਸਜ਼ਾ ਕੱਟ ਲਈ, ਲੇਕਿਨ ਉਹ ਅੰਦਰ ਨਹੀਂ ਆਉਂਦੇ, ਪਹਿਲੀ ਗੱਲ।
ਠੀਕ ਹੈ।
ਦੂਜੀ ਗੱਲ, ਸੁਖਦੇਵ ਜੀ ਬਹੁਤ ਸਿਆਣੇ ਸੁਲਝੇ ਨੇ ਔਰ ਉਹਨਾਂ ਨੇ ਸਹੀ ਗੱਲ ਕੀਤੀ ਹੈ ਵੀ ਅਗਰ ਤੁਸੀਂ 3 ਸਾਲ ਤੋਂ ਉੱਪਰ ਸਮਾਂ ਬੀਤ ਗਿਆ, ਹਜੇ ਵੀ ਤੁਸੀਂ ਕਾਂਗਰਸ ਔਰ ਅਕਾਲੀਆਂ ਦਾ ਰਾਗ ਗਾਈ ਜਾਂਦੇ ਹੋ, ਤੁਹਾਡੇ ਕੋਲ ਤਾਕਤ ਹੈ, ਤੁਹਾਡੇ ਕੋਲ ਪਾਵਰ ਹੈ, ਤੁਸੀਂ ਪਹਿਲੀ ਗੱਲ ਤਾਂ ਝੂਠ ਨਾ ਬੋਲੋ।
ਹੂੰ
ਜਦੋਂ ਝੂਠ ਬੋਲਦੇ ਹੋ, ਝੂਠ ਨੂੰ ਸੱਚ ਸਾਬਤ ਕਰਨ ਲਈ ਫਿਰ ਤੁਹਾਨੂੰ ਹੋਰ ਝੂਠ ਬੋਲਣਾ ਪੈਂਦਾ।
ਹੂੰ
ਤੁਸੀਂ ਝੂਠ ਬੋਲਿਆ ਜੀ ਅਸੀਂ ਇਹਨਾਂ ਦੇ ਘਰ ਢਾਹ ਜੀ। ਮੈਂ ਪਿਛਲੀ ਡਿਬੇਟ 'ਚ ਵੀ ਕਿਹਾ ਸੀ ਵੀ ਮੈਨੂੰ ਇੱਕ ਵੀ ਘਰ ਦਿਖਾ ਦਿਓ ਜਿਹੜਾ ਤੁਸੀਂ ਢਾਇਆ ਹੋਵੇ, ਇੱਕ ਵੀ ਤੁਸੀਂ ਢਾਏ ਨੇ ਜਿਹੜੀ ਇਲੀਗਲ ਕੰਸਟਰਕਸ਼ਨ।
ਹੂੰ
ਤੁਸੀਂ ਸੱਚਾਈ ਬੋਲੋ ਵੀ ਇਹ ਨਸ਼ੇ ਦੇ ਸੁਦਾਗਰ ਸੀ, ਬਟ ਇਹਨਾਂ ਨੇ ਇਲੀਗਲ ਕੰਸਟਰਕਸ਼ਨ ਕੀਤੀ ਸੀ, ਅਸੀਂ ਇਸ ਕਰਕੇ ਢਾਇਆ।
ਹੂੰ
ਜਿਹੜਾ ਨਸ਼ੇ ਵਾਲੇ ਘਰਾਂ ਨੂੰ ਜਿਹੜਾ ਜ਼ਬਤ ਕਰਨਾ ਲੈਣਾ, ਉਹਦੇ ਲਈ ਵੱਖਰਾ ਪ੍ਰੋਸੀਜਰ ਹੈ, ਵੱਖਰਾ ਅਡਾਪਟ ਕੀਤਾ ਜਾਂਦਾ। ਤੁਸੀਂ ਅਡਾਪਟ ਕਰੋ ਦਿਨਾਂ ਦੇ ਵਿੱਚ ਜਾ
ਹੂੰ ਨਹੀਂ ਪਰ ਨਹੀਂ ਨਹੀਂ ਸਤੀਸ਼ ਜੀ, ਇੱਕ ਖੌਫ ਤਾਂ ਹੁੰਦਾ ਹੀ ਹੈ ਨਾ ਕਿ ਇੱਕ ਮਹੱਲੇ ਦੇ ਵਿੱਚ ਫਰਜ਼ ਕਰ ਲਓ 10 ਘਰ ਹੈ, ਉਹਨਾਂ ਦੇ ਵਿੱਚੋਂ 5 ਨੇ ਇੰਕਰੋਚਮੈਂਟ ਕੀਤੀ ਹੋਈ ਹੈ ਕੋਈ ਕਮੇਟੀ ਦੀ ਥਾਂ ਦੇ ਉੱਤੇ, ਨਗਰ ਕੌਂਸਲ ਦੀ, ਤੇ ਪੀਲਾ ਪੰਜਾ ਚੱਲਿਆ ਸਿਰਫ ਇੱਕ ਦੇ ਉੱਤੇ ਜਿਸ ਦੇ ਉੱਤੇ NDPS ਦੇ ਪਰਚੇ ਸੀ।
ਬਿਲਕੁਲ ਮੈਂ ਸਹਿਮਤ ਹਾਂ। ਇਹ ਐਗਜ਼ਾਮਪਲਰੀ ਦਿਖਾਉਣਾ ਚਾਹੀਦਾ ਪਿੰਡਾਂ 'ਚ ਜਾ ਕੇ ਵੀ ਆਹ ਬੰਦਾ ਸੀ, ਇਹਨੇ ਆਹ ਨਸ਼ਾ ਨਾਲ ਇਹਨੇ ਆਹ ਘਰ ਬਣਾਇਆ ਸੀ, ਅਸੀਂ ਢਾਹ ਦਿੱਤਾ।
ਹੂੰ
ਇਹ ਨਹੀਂ ਵੀ ਚੁੱਪਚਾਪ ਗਏ ਜਾ ਕੇ ਢਾਹ ਕੇ ਆ ਗਏ ਨਾ, ਉਹ ਪਿੰਡਾਂ ਵਾਲਿਆਂ ਨੂੰ ਦੱਸੋ ਤੁਸੀਂ ਜਾ ਕੇ ਵੀ ਆਹ ਬੰਦਾ 2 ਨੰਬਰ ਦਾ ਧੰਦਾ ਕਰਦਾ ਸੀ, ਇਹਨੇ ਆਹ ਬਣਾਇਆ ਸੀ, ਆਹ ਵੀ ਨਾਲ ਕੀਤਾ ਸੀ, ਇਹਨੂੰ ਆਹ ਸਜ਼ਾ ਮਿਲੀ ਹੈ।
ਹੂੰ ਠੀਕ ਹੈ, ਠੀਕ।
ਲੋਕਾਂ 'ਚ ਇੱਕ ਖੌਫ ਤਾਂ ਪੈਦਾ ਹੋਣਾ, ਐਦਾਂ ਨਹੀਂ ਖੌਫ ਵੀ ਤੁਸੀਂ ਲੋਕ ਤਾਂ ਸਗੋਂ।
ਹੂੰ ਹੂੰ ਅੱਛਾ ਚਲੋ, ਮੇਰੇ ਕੋਲ ਸਮਾਂ ਘੱਟ ਹੈ, ਮੈਂ ਇੱਕ ਛੋਟਾ ਜਿਹਾ ਰਿਐਕਸ਼ਨ ਲੈਣਾ। ਸਤੀਸ਼ ਜੀ, ਜੇਕਰ 31 ਮਈ ਤੋਂ ਬਾਅਦ ਕਿਸੇ ਐਸਐਸਪੀ ਨੂੰ ਜਵਾਬਦੇਹ ਬਣਾ ਦਿੱਤਾ ਗਿਆ ਕਿ ਤੇਰੇ ਇਲਾਕੇ ਦੇ ਵਿੱਚੋਂ ਨਸ਼ਾ ਬਰਾਮਦ ਹੋਇਆ, ਤੁਹਾਨੂੰ ਲੱਗਦਾ ਉਹ ਸਹੀ ਹੋਏਗਾ?
It is totally wrong. ਕੋਈ ਵੀ ਅਫਸਰ ਜਿਹੜਾ ਉਹ ਨਹੀਂ ਕੋਈ ਕਮੀ ਨਹੀਂ ਛੱਡਦਾ ਕੋਈ ਵੀ ਅਫਸਰ।
ਨਹੀਂ, ਫਿਰ ਕਿਸ ਦੀ ਜਵਾਬਦੇਹੀ ਹੋਵੇ, ਐਸਐਚਓ ਦੀ? ਨਹੀਂ, ਫਿਰ ਕਿਸ ਦੀ, ਕਿਸੇ ਦੀ ਜਵਾਬਦੇਹੀ ਤਾਂ ਤੈਅ ਕਰਨੀ ਹੋਏਗੀ।
ਮੈਂ ਤੁਹਾਨੂੰ ਦੱਸਿਆ ਸੀ,
ਚਲੋ ਮੈਂ ਐਸਐਸਪੀ ਮੰਨ ਲਵਾਂ ਕਿ ਪੂਰੇ ਜ਼ਿਲ੍ਹੇ ਨੂੰ ਦੇਖ ਰਹੇ ਹਾਂ, ਕਿ ਐਸਐਚਓ ਦੀ ਜਵਾਬਦੇਹੀ ਤੈਅ ਕੀਤੀ ਜਾਵੇ ਜਾਂ ਕੋਈ ਹੋਰ ਚੌਂਕੀ ਇੰਚਾਰਜ ਹੈ ਉਸ ਦੀ?
ਦੇਖੋ ਗੌਰਵ ਜੀ, ਤੁਸੀਂ ਜਿਹੜਾ ਦੇਖੋ ਤੁਹਾਡੀ ਵੀ ਮਿਸਟੇਕ ਦੱਸ ਦੇਣਾ, ਤੁਸੀਂ ਵਿਸ਼ਾ ਫੜ ਲਿਆ ਵੱਡਾ, ਟਾਈਮ ਕਹਿ ਰਹੇ ਹੋ ਵੀ ਸਾਡੇ ਕੋਲ ਛੋਟਾ ਹੈ।
ਹੂੰ ਹੂੰ
ਤੁਹਾਡੇ ਕੋਲ ਰਿਟਾਇਰਡ ਪੁਲਿਸ ਅਫਸਰ ਨੇ, ਉਹਨਾਂ ਨੂੰ ਯੂਜ਼ ਕਰੋ। ਥਾਣਿਆਂ ਦੇ ਵਿੱਚ ਹਜੇ ਤੱਕ ਪਹਿਲਾਂ ਅੰਗਰੇਜ਼ਾਂ ਦੇ ਟਾਈਮ DFC ਹੁੰਦੇ ਸੀ ਜਿਹੜੇ ਪਿੰਡਾਂ ਚੋਂ ਇਨਫੋਰਮੇਸ਼ਨ ਲਿਆਉਂਦੇ ਸੀ। ਇੱਕ ਵੀ ਕਿਸੇ ਵੀ ਥਾਣੇ 'ਚ ਇੱਕ ਵੀ DFC ਨਹੀਂ। ਤੁਸੀਂ ਇੱਕ ਇੱਕ ਥਾਣੇਦਾਰ ਚਾਰ ਚਾਰ ਸਿਪਾਹੀ ਲਾਓ ਜਿਹੜੇ ਪਿੰਡਾਂ ਚੋਂ ਇਨਫੋਰਮੇਸ਼ਨ ਲੈ ਕੇ ਆਉਣ ਵੀ ਕੌਣ ਕੌਣ ਨਸ਼ਾ ਵੇਚ ਰਿਹਾ। ਮੈਂ ਪਿੰਡ 'ਚ ਰਹਿੰਦਾ, ਮੈਨੂੰ ਪਤਾ ਮੇਰੇ ਪਿੰਡ ਦੇ ਕਿਹੜੇ ਕਿਹੜੇ ਬੰਦੇ ਨਸ਼ਾ ਵੇਚ ਰਹੇ ਨੇ, ਐਂਡ I inform.
ਹੂੰ
ਇਹ ਨਹੀਂ ਗੱਲ ਹੈਗੀ, ਲੇਕਿਨ ਉਹਦੇ ਲਈ ਪੁਲਿਸ ਨੂੰ ਆਪਣਾ ਥੋੜ੍ਹਾ ਜਿਹਾ ਵਤੀਰਾ ਬਦਲਣਾ ਪੈਣਾ, ਥੋੜ੍ਹਾ ਜਿਹਾ ਉਹ ਉਹਦੇ ਲਈ ਕਰਨਾ ਪੈਣਾ।
ਠੀਕ ਹੈ।
ਪਰ ਵਿਸ਼ਾ ਤੁਹਾਡਾ ਵੱਡਾ ਹੈ।
ਹੂੰ
ਸਾਡੇ ਕੋਲ ਥਾਣੇ 'ਚ ਗੌਰਵ ਜੀ ਰਜਿਸਟਰ ਪਏ ਨੇ 92 93 95, ਇਹ ਤਿੰਨ ਰਜਿਸਟਰ ਨੇ ਜਿਹਦੇ 'ਚ ਸਾਨੂੰ ਦੋਸ਼ੀਆਂ ਬਾਰੇ ਪਤਾ ਲੱਗਦਾ।
ਹੂੰ
9 2 ਵੀ, 9 3 ਵੀ, 9, ਉਹਨਾਂ ਦੀਆਂ ਲਿਸਟਾਂ ਬਣਾਓ।
ਜੀ।
ਕੋਈ ਸੌਖਾ ਕੰਮ ਨਹੀਂ ਹੈਗਾ।
ਹੂੰ ਠੀਕ ਹੈ।
ਜਿਵੇਂ ਇਹ ਕਹਿ ਰਹੇ ਵੀ 31 ਮਈ ਨੋ, ਨਾ ਕਿਸੇ ਨੂੰ ਸਜ਼ਾ ਦੇਣ ਦੇ ਹੱਕ 'ਚ ਨਾ ਤੁਸੀਂ ਦੇ ਸਕਦੇ ਹੋ। ਉਹਦਾ ਫਾਲਟ ਕੀ ਹੈ?
ਹੂੰ
ਉਹ ਆਪਣਾ ਸਿੰਸੀਅਰਲੀ ਕੰਮ ਕਰ ਰਿਹਾ। ਇਹ ਠੀਕ ਆ ਵੀ 31 ਮਈ ਨਾਲ ਥੋੜ੍ਹਾ ਜਿਹਾ ਸਾਨੂੰ ਸਪੋਰਟ ਮਿਲ ਜੇਗੀ, ਸਾਰੇ ਲੋਕ ਜਿਹੜੇ ਨੇ ਫਟਾਫਟ ਲੱਗ ਜਾਣਗੇ ਕੰਮ ਕਰਨ ਵੀ, ਲਾਓ ਵੀ ਫੜੋ ਵੀ ਐਸਐਸਪੀ ਘੂਰਨਗੇ, ਐਸਐਚਓ ਨੂੰ ਕਰਨਗੇ।
ਠੀਕ ਹੈ। ਹੂੰ ਠੀਕ ਹੈ, ਚਲੋ ਜੀ ਜੀ, ਤੁਸੀਂ ਸਹੀ ਕਿਹਾ ਕਿ ਵਿਸ਼ਾ ਵੱਡਾ ਸੀ, ਅੱਜ ਸਮਾਂ ਅਸੀਂ ਥੋੜ੍ਹਾ ਜਿਹਾ ਘੱਟ ਰੱਖਿਆ, ਪਰ ਮਾਫੀ ਚਾਹੂੰਗਾ ਹੋਰ ਕਮੈਂਟ ਨਹੀਂ ਲੈ ਪਾਊਂਗਾ।
ਹਾਂ।
ਘੁੰਮਣ ਸਾਹਿਬ ਤੁਹਾਡੇ ਤੋਂ ਵੀ ਔਰ ਸੁਖਦੇਵ ਜੀ ਤੁਹਾਡੇ ਤੋਂ ਵੀ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ।